ਨੌਜਵਾਨ ਨੇ ਲੜਕੀ ਨੂੰ ਗੋਦੀ ਵਿੱਚ ਚੱਕ ਕੇ ਲਈਆਂ ਲਾਵਾਂ ਤਾਂ ਲੋਕ ਬੋਲਣ ਲੱਗੇ ਬਹੁਤ ਹੀ ਗਲਤ, ਕਹਿੰਦੇ ਇਸ ਨੂੰ ਸ਼ਰਮ ਨਹੀਂ ਆਉਂਦੀ। ਤੁਸੀਂ ਦੇਖ ਰਹੇ ਹੋ sanjhi awaaz। Social media ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਲੜਕੀ ਨੂੰ ਗੋਦ ਵਿੱਚ ਚੱਕ ਕੇ ਵਿਆਹ ਦੀਆਂ ਲਾਵਾਂ ਲੈ ਰਿਹਾ ਹੈ। ਲੋਕਾਂ ਵੱਲੋਂ ਇਸ ਵੀਡੀਓ ਨੂੰ ਦੇਖ ਕੇ ਕਿਹਾ ਜਾ ਰਿਹਾ ਹੈ ਕਿ ਨੌਜਵਾਨ ਨੂੰ ਲੜਕੀ ਗੋਦੀ ਵਿੱਚ ਨਹੀਂ ਚੱਕਣੀ ਚਾਹੀਦੀ ਸੀ, ਸਗੋਂ ਨਾਲ ਤੋਰ ਕੇ ਲਾਵਾਂ ਲੈਣੀਆਂ ਚਾਹੀਦੀਆਂ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਦੀ ਅਸਲ ਸੱਚਾਈ ਇਹ ਹੈ ਕਿ ਇਸ ਨੌਜਵਾਨ ਨੇ ਕੁਝ ਮਾੜਾ ਨਹੀਂ ਕੀਤਾ, ਸਗੋਂ ਸਮਾਜ ਨੂੰ ਸੇਧ ਦੇਣ ਵਾਲਾ ਕੰਮ ਕੀਤਾ ਹੈ, ਕਿਉਂਕਿ ਇਸ ਨੌਜਵਾਨ ਨੇ ਉਸ ਲੜਕੀ ਨਾਲ ਵਿਆਹ ਕਰਵਾਇਆ ਹੈ ਜੋ ਕਿ ਹੈਂਡੀਕੈਪਟ ਹੈ ਅਤੇ ਠੀਕ ਤਰ੍ਹਾਂ ਨਾਲ ਤੁਰ ਵੀ ਨਹੀਂ ਸਕਦੀ। ਇਸ ਲਈ ਨੌਜਵਾਨ ਲੜਕੀ ਨੂੰ ਗੋਦ ਵਿੱਚ ਚੱਕ ਕੇ ਲਾਵਾਂ ਲੈਂਦਾ ਹੈ। ਪਰ ਕਈ ਲੋਕ ਕਿਸੇ ਦੀ ਸੱਚਾਈ ਜਾਂ ਮਜਬੂਰੀ ਜਾਣੇ ਬਿਨਾਂ ਹੀ ਬਹੁਤ ਕੁਝ ਕਹਿਣ ਲੱਗ ਜਾਂਦੇ ਨੇ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।